ਕਿਸੇ ਨੂੰ। ਹਾਏ ਰੱਬਾ, ਤੂੰ ਮੈਨੂੰ ਕਿੱਥੇ ਫਸਾ ਦਿੱਤਾ। ਚੁੱਕ ਲਾ ਮੈਨੂੰ ਨਹੀਂ, ਇਹਨੂੰ।
ਤੁਸੀਂ ਘੋੜੇ ਵੇਚ ਕੇ ਸੁੱਤੇ ਰਹੋ।
ਕੀ ਹੋਇਆ?
ਸੁੱਤੇ ਰਹੋ ਤੁਸੀਂ, ਤੁਹਾਨੂੰ ਸੌਣ ਤੋਂ ਇਲਾਵਾ ਕੋਈ ਕੰਮ ਨਹੀਂ।
ਹਾਂ,
ਵੇਖੋ ਮੇਰਾ ਕੀ ਹਾਲ ਹੋਣ ਡਿਆ।
ਕੀ ਹੋਇਆ?
ਉਹਨੂੰ ਕਿਹਾ ਕੱਪੜੇ ਕੱਢ ਦੇ ਮੇਰੇ, ਇੰਨੀ ਬਕਵਾਸ ਕੀਤੀ ਸੂ।
ਹਾਂ ਹਾਂ, ਇੰਨੀ ਗੱਲ ਸਹੀ।
ਆ ਤੁਸੀਂ ਰਾਤੀ ਕਹਿੰਦੇ ਸੀ ਨਾ ਪਿਆਰ ਨਾਲ ਗੱਲ ਕਰਨੇ ਆ, ਪਿਆਰ ਨਾਲ ਸੁਣਨਾ, ਪਿਆਰ ਨਾਲ ਵੱਸ ਆਉਣ ਵਾਲੀ ਹੈ, ਉਹ ਨਹੀਂ ਪਿਆਰ ਨਾਲ ਵੱਸ ਆਉਣ ਵਾਲੀ।
ਕੀ ਕਰੀਏ ਫਿਰ ਹੁਣ ਇਹਦਾ ਇਲਾਜ?
ਇੰਨਾ ਬੋਲੀ, ਇੰਨੀ ਬੋਲੀ, ਇੰਨੀ ਬੋਲੀ ਹੈ।
ਹਾਂ, ਕਮਾਲ ਹੋ ਗਈ ਇਹਦੇ ਵਾਲੀ ਤੇ।
ਹਾਂ, ਦੋ ਕੱਪੜੇ ਕਿਹਾ ਕੱਢ ਦੇ ਮੇਰੇ।
ਹਾਂ, ਇੰਨੀ ਹੁਣ ਚੋਰ ਹੀ ਹੋਈ ਜਾਂਦੀ ਦਿਨੋਂ ਦਿਨ ਹੀ।
ਉਹ ਵਿਗੜੀ ਜਾਂਦੀ ਦਿਨੋਂ ਦਿਨ, ਮੁੰਡੇ ਨੇ ਸੁਧਾਰਨਾ ਨਹੀਂ ਹੈ, ਵਿਗੜੀ ਜਾਂਦੀ ਦਿਨੋਂ ਦਿਨ।
ਹਾਂ, ਇਹਨੇ ਵਿਗੜੀ ਜਾਣਾ ਬਸ, ਹੋਰ ਕੀ ਹੈ ਫਿਰ, ਹੁਣ ਕੀ ਕਰੀਏ ਅਸੀਂ?
ਹਾਂ, ਹੋਰ ਇਹਨੇ ਕੀ ਕਰਨਾ? ਉਹ ਸੁਣਦੀ ਉਹ ਨਹੀਂ ਗੱਲ ਕਿਸੇ, ਸਾਨੂੰ ਤਾਂ ਸਮਝਦੀ ਕੋਈ ਨਹੀਂ। ਕਹਿੰਦੀ ਮੈਂ ਨਾ ਘੱਟ ਨਹੀਂ ਹੁੰਦੀ, ਮੈਂ ਭੱਜ ਕੇ ਨਹੀਂ ਆਈ। ਇਹੋ ਜਿਹੀਆਂ ਤਾਂ ਗੱਲਾਂ ਕਰਦੀ ਪਈ ਹੈ ਨਾ। ਅਸੀਂ ਭੱਜ ਗਏ ਸੀ, ਮੈਂ ਭੱਜ ਕੇ ਆਈ ਸੀ।
ਹਾਂ ਹਾਂ, ਵਿਆਹ ਕੇ ਤੈਨੂੰ ਵੀ ਲਿਆਂਦਾ, ਉਹਨੂੰ ਵੀ ਅੱਗੋਂ ਵਿਆਹ ਕੇ ਲਿਆਂਦਾ ਵੇ।
ਹਾਂ, ਉਹ ਸੁਣਨ ਤਿਆਰ ਹੀ ਨਹੀਂ ਕੋਈ ਗੱਲ।
ਹੁਣ ਫਿਰ ਕੀ ਮਸਲਾ ਹੋਣਾ ਚਾਹੀਦਾ, ਦੱਸ ਮੈਨੂੰ ਹੁਣ। ਮੈਨੂੰ
ਸੋਚੋ ਕੀ ਕਰਨਾ, ਜੋ ਮੇਰੇ ਤੇ ਚਲਾਇਆ ਉੱਤੇ ਚਲਾਓ।
ਹੋ ਗਿਆ, ਮੈਨੂੰ ਤੇ ਆਪ ਹੀ ਕਰ ਲੱਗ ਗਿਆ ਈ।
ਹਾਂ, ਉਹ ਨਹੀਂ ਸੁਣਦੀ ਕਿਸੇ ਗੱਲ। ਮੈਂ ਕੱਪੜੇ ਲਾਣੇ ਆ ਪਹਿਲਾਂ, ਮੈਂ ਇਹ ਕਰਨਾ, ਹਵਾ ਆ ਗਈ ਹੈ ਨਾ, ਤੂੰ ਉੱਡ ਚੱਲੀ ਹਵਾ ਦੇ ਵਿੱਚ।
ਹਾਂ,
ਉਹ ਕੰਮ ਜ਼ਿਆਦਾ ਜ਼ਰੂਰੀ ਹੈ, ਜੋ ਮਾਂ ਨੇ ਕਿਹਾ ਉਹ ਨਹੀਂ ਜ਼ਰੂਰੀ ਹੈਗਾ।
ਨਾ ਨਾ, ਆਓ
ਗੱਲ ਤੇ ਹੈ ਵਾ। ਮਾਤਾ ਬਥੇਰੀ ਚੁਸਤ ਹੈ ਤੂੰ, ਜੋ ਸਕੀਮਾਂ ਮੇਰੇ ਤੇ ਵਰਤੀ ਦੀ ਹੁਣ ਵਰਤ, ਹੁਣ ਸੋਚ ਕੀ ਕਰਨਾ ਇਹਦਾ।
ਇੱਥੇ ਬੈਠ।
ਨਹੀਂ, ਇਹ ਕੰਮ ਹੋ ਜਾਏਗਾ,
ਹੋ ਜਾਏਗਾ, ਉਹਨੂੰ ਕੀ ਹੈ।
ਵੇਖ ਲਓ, ਪੱਕਾ ਹੋ ਜਾਏਗਾ।
ਹਾਂ ਹਾਂ, ਹੋ ਜਾਏਗਾ, ਤੂੰ ਟੈਨਸ਼ਨ ਨਾ ਲੈ। ਮੈਂ ਤੈਨੂੰ ਇੱਕ ਗੱਲ ਕਹਿੰਦੀ ਆ, ਪਰ ਮੇਰੇ ਅੱਗੇ ਬੋਲੀ ਨਾ। ਕਹਿਣਾ ਧੀ ਨੂੰ ਤੇ ਸੁਣਾਣਾ ਨੂੰਹ ਨੂੰ, ਸਮਝ ਗਈ ਹੈ ਨਾ?
ਸਮਝ ਗਈ।
ਆਹੋ ਬਸ।
ਨਹੀਂ, 2 ਸਾਲ ਹੋ ਗਏ ਮੈਨੂੰ ਕਲਪਦੀ ਨੂੰ, ਤੇ ਪਹਿਲਾਂ ਤੁਹਾਡੀ ਸਕੀਮਾਂ ਕਿੱਥੇ ਗਈਆਂ? ਤੇ ਬੋਲੇ ਕਿਉਂ ਨਹੀਂ ਐਨੀ ਦੇਰ?
ਮੈਂ ਤਾਂ ਕਹਿੰਦਾ ਵੇਖ, ਮੈਂ ਕਹਿੰਦੀ ਸੀ ਆਪੇ ਸਿੱਧੀ ਹੋ ਜਾਂਦੀ ਹੈ, ਮੈਂ ਤਾਂ ਨਹੀਂ ਮੈਂ ਤੈਨੂੰ ਬੋਲੀ, ਤੇ ਹੁਣ ਵੇਖ ਮੈਂ ਇਹਨੂੰ ਕਿਸ ਤਰ੍ਹਾਂ ਸਿੱਧਿਆ ਕਰਦੇ।
ਯਾਰ ਇੱਥੇ ਨਾ ਬੂਟੇ ਲਵਾਈਏ। ਐਤਕੀ ਸੈਟਰਡੇ ਨੂੰ ਮਾਲੀ ਆਉਂਦਾ ਨਾ, ਉਹਨੂੰ ਕਹਿਣਾ ਵਾ। ਇਹ ਕੌਣ ਆ ਹੁਣ? ਹੈਲੋ।
ਹੈਲੋ, ਹਾਂ ਗੋਲਡੀ ਬੇਟਾ, ਕੀ ਹਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾ, ਸਭ ਠੀਕ ਆ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂ, ਬਸ ਠੀਕ ਆ। ਘਰ ਪਰਿਵਾਰ ਸੁਣਾ, ਮੰਮੀ ਦਾ ਸੁਣਾ, ਦਾਦੀ ਦਾ ਸੁਣਾ।
ਸਭ ਵਧੀਆ ਐ, ਲੱਗੀ ਰਹਿੰਦੀ ਸਵੇਰੇ ਸ਼ਾਮ ਫਿਲਮ, ਵਧੀਆ ਲੱਗੇ ਰਹਿੰਦੇ ਆਪਸ 'ਚ, ਇੰਜੋਏ ਕਰਦੇ ਰਹਿੰਦੇ।
ਅੱਛਾ ਅੱਛਾ, ਵਹੁਟੀ ਦਾ ਸੁਣਾ, ਵਹੁਟੀ ਦਾ ਕੀ ਹਾਲ ਈ?
ਵਹੁਟੀ ਵਧੀਆ ਜੀ। ਹਾਂ, ਬਹੁਤ ਵਧੀਆ।
ਕਿਸੇ ਦਿਨ ਲੈ ਕੇ ਆਵੀਂ, ਤੂੰ ਤਾਂ ਲੈ ਕੇ ਆਂਦਾ ਹੀ ਨਹੀਂ।
ਹਾਂਜੀ ਹਾਂਜੀ, ਸ਼ੋਰ, ਕੋਈ ਨਹੀਂ, ਵੀਕਐਂਡ ਤੇ ਦੇਖਦੇ ਹਾਂ ਜੀ।
ਅੱਛਾ ਅੱਛਾ।
ਜੀ
ਅੱਛਾ, ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਪ੍ਰੀਤ ਦਾ ਵਿਆਹ ਆ?
ਜੀ ਜੀ ਜੀ।
ਤੇ ਵੇਖ ਲੈ, 4 ਦਿਨ ਪਹਿਲਾਂ ਆਣਾ ਹੀ ਤੂੰ।
ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਕਹੋਗੇ ਉਦੋਂ ਆ ਜਾਂਗੇ।
ਅੱਛਾ, ਮੇਰੀ ਗੱਲ ਇੱਕ ਧਿਆਨ ਨਾਲ ਸੁਣ।
ਜੀ।
ਉਹ ਮੈਂ ਬੜੀ ਤੁਹਾਡੇ ਘਰ ਦੀ ਸਿਫਤ ਸੁਣੀ ਆ, ਸਾਰੇ ਕਹਿੰਦੇ ਆ ਤੇਰੇ ਯਾਰ ਦੋਸਤ ਕਿ ਜੇ ਘਰ ਵੇਖਣਾ ਨਾ ਤੇ ਗੋਲਡੀ ਹੁਣਾਂ ਦਾ ਜਾ ਕੇ ਵੇਖੋ, ਕਿਤੇ ਨੂੰਹ ਸੱਸ ਦੀ, ਦਾਦੀ ਸੱਸ ਦੀ ਇੰਨੀ ਵਧੀਆ ਬਣਦੀ ਆ ਨਾ, ਇੰਨੀ ਵਧੀਆ ਬਣਦੀ।
ਹੂੰ ਹੂੰ।
ਤੂੰ ਨਾ ਇੰਜ ਕਰ, ਮੈਂ ਲੱਗੀ ਪ੍ਰੀਤ ਨੂੰ ਭੇਜਣ, ਤੇ ਪ੍ਰੀਤ ਨੂੰ ਵੀ ਕੁਝ ਮਾੜਾ ਮੋਟਾ ਦੱਸ। ਤੈਨੂੰ ਪਤਾ ਕੱਲ ਨੂੰ ਨੂੰਹ ਆਣੀ ਆ ਤੇ ਮੈਨੂੰ ਵੀ ਤੇ ਨੂੰਹ ਕੋ ਖਤਰਾ ਹੀ ਹੋਣਾ ਨਾ ਫਿਰ। ਤੇ ਮੈਨੂੰ ਕੁਝ ਐਸਾ ਦੱਸ ਤੂੰ ਕੀ ਕਰਦਾ, ਪ੍ਰੀਤ ਵੀ ਮੇਰੇ ਵੱਲ ਰਵੇ ਤੇ ਨੂੰਹ ਵੀ ਮੇਰੇ ਵੱਲ ਰਵੇ।
ਕੋਈ ਗੱਲ ਨਹੀਂ, ਇਹ ਸਿਰਫ ਬੈਲੈਂਸ ਰੱਖਣ ਦੀ ਗੱਲ ਹੁੰਦੀ ਆ। ਤੁਸੀਂ ਭੇਜੋ ਉਹਨੂੰ, ਕੋਈ ਨਹੀਂ, ਮੈਂ ਉਹਨੂੰ ਨਾ ਸਮਝਾ ਦਿੰਦਾ ਵਾਂ, ਕੋਈ ਗੱਲ ਨਹੀਂ।
ਆਓ, ਸਮਝਾਵੀਂ ਚੰਗੇ ਢੰਗ ਨਾਲ, ਚੰਗਾ? ਪਰ ਇੱਕ ਗੱਲ ਦਾ ਧਿਆਨ ਰੱਖੀ, ਐਸਾ ਸਮਝਾਵੀਂ ਕਿ ਮਾਂ ਵੱਲ ਜ਼ਿਆਦਾ ਰਵੇ, ਚੰਗਾ?
ਜੀ। ਪਹਿਲੋਂ ਹੀ ਮਾਂ ਵੱਲ ਆ ਜੀ ਉਹ।
ਅੱਛਾ, ਪਹਿਲਾਂ ਹੀ ਮਾਂ ਵੱਲ ਆ।
ਹਾਂਜੀ ਹਾਂਜੀ।
ਚੱਲ ਇਹ ਤਾਂ ਮੈਨੂੰ ਪਤਾ ਲੱਗ ਗਿਆ, ਚੱਲ ਚੰਗਾ ਕੀਤਾ ਈ। ਅੱਛਾ, ਉਹਨੇ ਆ ਜਾਣਾ ਥੋੜੀ ਦੇਰ ਨੂੰ, ਚੰਗਾ?
ਕੋਈ ਨਹੀਂ, ਕੋਈ ਨਹੀਂ, ਆ ਜੇ, ਮੈਂ ਘਰੇ ਹੀ ਆ।
ਚੱਲ
ਮੈਂ ਉਹਨੂੰ ਕਹੋ ਥੋੜ੍ਹਾ ਜਲਦੀ ਜੇ ਘਰੇ ਆ ਨਾ ਤੇ ਉਹਨੂੰ ਕਹੋ ਤੁਰ ਪਾ, ਮੈਂ ਬਾਅਦ 'ਚੋਂ ਨਾ ਇਹ 1 ਆਰ ਬਾਅਦ ਨਾ ਕਿਤੇ ਨਿਕਲਣਾ ਵਾ, ਤੇ ਉਹਨੂੰ ਕਹੋ ਪਹਿਲੋਂ ਆ ਜਾ।
ਬਸ ਨਿਕਲਣ ਲੱਗਾ, ਨਿਕਲਣ ਲੱਗਾ, ਬਸ ਤੁਰ ਪਿਆ ਹੈ। ਇੱਧਰ ਤੂੰ ਫੋਨ ਬੰਦ ਕਰ ਦੇ, ਉੱਧਰ ਤੇਰੇ ਕੋਲ ਆਇਆ ਪੁੱਤ।
ਠੀਕ ਹੈ, ਓਕੇ Okay okay.
Okay.
ਚਲੋ, ਇਹਦਾ ਵੀ ਵਿਆਹ ਹੋ ਚੱਲਿਆ ਈ, ਮੇਰੇ ਕੋਲ ਸਲਾਹਾਂ ਲੈਣ ਆਉਣ ਡਿਆ ਈ। ਮੇਰੇ ਘਰੇ ਨਿੱਤ ਲੜਾਈ ਲੱਗੀ ਰਹਿੰਦੀ ਆ, ਮੈਂ ਹੁਣ ਇਹਨਾਂ ਨੂੰ ਕੀ ਦੱਸਾਂ? ਹੁਣ ਬਾਹਰ ਰੌਲਾ ਪਾਉਂਦਾ ਫਿਰਾਂ ਕਿ ਇਹਨਾਂ ਦੀ ਤਾਂ ਮਹਾਂਭਾਰਤ ਸਵੇਰੇ ਸ਼ਾਮ ਚੱਲਦੀ ਰਹਿੰਦੀ ਆ। ਚਲੋ ਦੇਖਦੇ ਹਾਂ, let's see ਕੀ ਹੁੰਦਾ। ਕਿਰਨ, ਉਹ ਵੇਖਣਾ ਸੀ, ਪ੍ਰੀਤ ਨੇ ਆਉਣਾ ਸੀ, ਆਇਆ ਨਹੀਂ ਹਲੇ?
ਆ ਗਿਆ, ਆ ਗਿਆ ਭਾਜੀ।
ਆ ਪ੍ਰੀਤ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ, ਠੀਕ ਠਾਕ?
ਬਸ ਵਧੀਆ।
ਬਹਿ ਜਾ, ਬਹਿ ਜਾ ਮੇਰਾ ਵੀ।
ਭਾਈ, ਤੁਹਾਨੂੰ ਮੰਮੀ ਦਾ ਫੋਨ ਆ ਹੀ ਗਿਆ ਨਾ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਮੈਂ ਆਪੇ ਗੱਲ ਕਰ ਲਾਂਗਾ, ਪਰ ਉਹ ਕਹਿੰਦੇ ਮੈਂ ਗੋਲਡੀ ਭਾਈ ਨਾਲ ਗੱਲ ਕਰਨੀ ਹੈ।
ਹੂੰ। ਚੱਲ ਯਾਰ, ਪਤਾ ਮੇਰੇ ਨਾਲੋਂ ਸ਼ੁਰੂ ਤੋਂ ਨਾ ਹਰ ਗੱਲ ਕਰ ਲੈਂਦੇ ਆ, ਤੇ ਮੈਂ ਨਾ ਉਹਨਾਂ ਨੂੰ ਇਹੋ ਹੀ ਟੈਨਸ਼ਨ ਪਈ ਹੋਈ ਆ ਬੇਸਿਕਲੀ ਕਿ ਘਰ 'ਚ ਨਾ ਲੜਾਈ ਝਗੜਾ ਨਾ ਬਾਅਦ 'ਚ ਹੋ ਜੇ। ਆਂਦੇ ਪ੍ਰੀਤ ਬਹੁਤ ਮਤਲਬ ਕਿ ਟੈਨਸ਼ਨ ਲੈਂਦਾ ਇਸ ਗੱਲ ਦੀ ਕਿ ਨੂੰਹ ਸੱਸ ਦੀ ਮੋਸਟਲੀ ਘਰਾਂ ਦੇ ਵਿੱਚ ਜਾਂ ਇਹਦੀ ਨਨਾਣ ਨਾਲ ਇਹ ਲੜਾਈ ਝਗੜਾ ਲੱਗਾ ਹੀ ਰਹਿੰਦਾ ਵਾ।
ਹਾਂਜੀ।
ਤੇ ਉਹ ਇਸੇ ਗੱਲ ਤੋਂ ਹੀ ਆਂਦੇ ਪ੍ਰੀਤ ਟੈਨਸ਼ਨ 'ਚ ਰਹਿੰਦਾ ਕਿਤੇ ਸਾਡੇ ਘਰੇ ਵੀ ਲੜਾਈ ਝਗੜਾ ਹੀ ਨਾ ਹੋ ਜੇ।
ਜਿਵੇਂ ਤੁਹਾਡਾ ਘਰ ਸਾਰੇ ਰਲ ਮਿਲ ਕੇ ਰਹਿੰਦੇ, ਕੋਈ ਕਲੇਸ਼ ਨਹੀਂ, ਇੱਦਾਂ ਦੱਸ ਦਿਓ ਫਿਰ।
ਇਹ ਤੇ ਗੁਰੂਆ ਸੱਚੀ ਮਾਲਕ ਦੀ ਕਿਰਪਾ ਵਾ ਕਿ ਸਾਡੇ ਘਰੇ ਬਹੁਤ ਵਧੀਆ ਸਾਰੇ ਜਾਣੇ ਰਹਿੰਦੇ ਆ। ਇਹ ਨੂੰਹ ਸੱਸ ਇਹਨਾਂ 'ਚ ਨਾ ਸੂਈ ਨਹੀਂ ਖੁੱਭਦੀ, ਇੰਨਾ ਇਹਨਾਂ ਦਾ ਆਪਸ 'ਚ ਪਿਆਰ ਆ। ਦਾਦੀ ਆ, ਦਾਦੀ ਆਪਣੀ ਥਾਂ 'ਤੇ ਆਪਣੇ ਚਾਅ ਪੂਰੇ ਕਰਦੀ ਰਹਿੰਦੀ ਆ ਨੂੰਹ ਦੇ, ਮੰਮੀ ਆਪਣੀ ਥਾਂ 'ਤੇ ਚਾਅ ਪੂਰੇ ਕਰਦੇ ਰਹਿੰਦੇ ਆ। ਬਹੁਤ ਵਧੀਆ ਇਹਨਾਂ ਦਾ ਚੱਲਦਾ। ਬਾਕੀ ਪ੍ਰੀਤ, ਇਹ ਸਾਰਾ ਆਪਣੇ ਹੱਥ ਵਿੱਚ ਹੁੰਦਾ ਵਾ।
ਹਾਂਜੀ।
ਅਗਰ ਆਪਾਂ ਵਨ ਸਾਈਡਡ ਹੋ ਜਾਵਾਂਗੇ ਨਾ ਤੇ ਦੂਜੇ ਨੇ ਨਾਰਾਜ਼ ਹੋਣਾ ਹੀ ਹੋਣਾ।
ਠੀਕ ਠੀਕ।
ਮਾਂ ਨੂੰ ਮਾਂ ਦੀ ਥਾਂ 'ਤੇ ਰੱਖੋ, ਜਨਾਨੀ ਨੂੰ ਜਨਾਨੀ ਦੀ ਥਾਂ 'ਤੇ ਰੱਖੋ।
ਹਾਂਜੀ।
ਬਾਕੀ ਹਮੇਸ਼ਾ ਇੱਕ ਗੱਲ ਧਿਆਨ 'ਚ ਰੱਖੀ ਦੀ ਹੁੰਦੀ ਆ ਕਿ ਜਿਹੜਾ ਗਲਤ ਆ ਉਹਨੂੰ ਗਲਤ ਕਹਿ ਦਿਓ।
ਹਾਂਜੀ, ਠੀਕ।
ਅਗਰ ਆਪਾਂ ਗਲਤ ਨੂੰ ਵੀ ਸਹੀ ਕਹੀ ਜਾਵਾਂਗੇ ਨਾ, ਤੇ ਉਹ ਉੱਥੋਂ ਕਲੇਸ਼ ਸ਼ੁਰੂ ਹੁੰਦਾ ਵਾ।
ਹਾਂਜੀ।
ਬਾਕੀ ਸਾਡੇ ਘਰ ਤੇ ਵੇਖ ਲੈ, ਤੇਰੇ ਸਾਹਮਣੇ ਤੂੰ ਰੋਜ਼ ਆਉਣਾ ਜਾਂਦਾ ਵਾ, ਵੇਖਣਾ ਵਾ, ਕਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ, ਬਹੁਤ ਸਾਰੇ ਵਧੀਆ ਰਹਿੰਦੇ ਆ।
ਹਾਂਜੀ।
ਹੁਣੇ ਵੀ ਮੈਂ ਇਹਨੂੰ ਵੇਖੀ ਤੂੰ, ਕਿਰਨ, ਕਿਰਨ ਦੇ ਯਾਰ ਕੁਛ ਠੰਡਾ ਠੁੰਡਾ ਦੇ, ਲੈ ਕੇ ਆ।
ਹਾਂਜੀ, ਆਈ।
ਭਾਜੀ, ਤੁਸੀਂ ਤੇ ਟੈਨਸ਼ਨ ਹੀ ਮੁਕਾ ਤੀ, ਮੈਨੂੰ ਹੈਗਾ ਸੀ ਪਤਾ ਨਹੀਂ ਕੀ ਕੁਝ ਕਰਨਾ ਪੈਣਾ।
ਓਏ ਗੱਲਾਂ ਹੀ ਆ ਇਹ, ਜਿੰਨੀਆਂ ਗੱਲਾਂ ਕਰ ਲਏਗਾ ਨਾ, ਸੌਟ ਆਊਟ ਆਪ ਹੀ ਹੋ ਜਾਣਾ। ਮੈਨੂੰ ਪਤਾ ਗੱਲਾਂ ਤੂੰ ਬਥੇਰੀਆਂ ਬਣਾ ਲੈਣਾ ਵਾ, ਕਰ ਲੈਣਾ ਵਾ, ਵਾਸੇ 'ਚ ਤੂੰ ਕਰ ਲੈਣਾ ਗੱਲਾਂ ਕਰ ਕਰਕੇ।
ਹਾਂਜੀ। ਹਾਂਜੀ।
ਹਾਂ। ਲਿਆ ਕਿਰਨ, ਜਲਦੀ ਲਿਆ ਯਾਰ।
ਆਈ ਆਈ।
ਆ ਜਾ, ਆ ਜਾ।
ਹਾਂਜੀ ਹਾਂਜੀ, ਆ ਗਈ। ਸਤਿ ਸ਼੍ਰੀ ਅਕਾਲ ਭਾਜੀ।
ਲੈ ਪ੍ਰੀਤ।
ਹੈਲੋ।
ਲਿਆਓ ਕਿਰਨ, ਉਹ ਇਹ ਤੋਂ ਬਾਅਦ ਨਾ ਕੌਫੀ ਬਣਾ ਲਾ, ਤੇ ਮੰਮੀ ਉਹਨਾਂ ਨੂੰ ਰੋਟੀ ਰਾਟੀ ਦੇਤੀ ਆ? ਦਾਦੀ ਨੂੰ ਪੁੱਛ ਲੈਣਾ ਸੀਗਾ।
ਕੌਫੀ ਤੇ ਮੈਂ ਬਣਾ ਦਿੰਨੀ ਆ, ਰੋਟੀ?
ਆਹੋ, ਤੇ ਰੋਟੀ ਉਹਨਾਂ ਨੇ ਖਾਣੀ ਆ ਦੁਪਹਿਰ ਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਬਣਾ ਦਿੰਨੀ ਆ ਰੋਟੀ। ਤੇ ਤੁਸੀਂ ਤੇ ਨਹੀਂ ਖਾਣੀ?
ਨਹੀਂ, ਮੈਂ ਨਿਕਲ ਜਾਣਾ ਵਾ, ਤੂੰ ਉਹਨਾਂ ਨੂੰ ਰੋਟੀ ਰਾਟੀ ਬਣਾ ਕੇ ਦੇ ਤੇ ਮੈਂ ਨਿਕਲ ਜਾਣਾ ਵਾ। ਤੇ ਸ਼ਾਮ ਨੂੰ ਜੋ ਵੀ ਬਣਾਉਣਾ ਨਾ, ਉਹ ਵੇਲੇ ਸਿਰ ਹੀ ਕਰ ਲਈ। ਅੱਗੇ ਕੱਲ੍ਹ ਬਹੁਤ ਜ਼ਿਆਦਾ ਲੇਟ ਹੋ ਗਿਆ ਸੀਗਾ, ਤੇ ਫਿਰ ਉਹ ਵੀ ਕਹਿੰਦੇ ਆ ਕਿ ਸਾਨੂੰ ਭੁੱਖ ਲੱਗ ਜਾਂਦੀ ਆ, ਅੱਗੇ ਉਹਨਾਂ ਨੂੰ ਸ਼ੂਗਰ ਹੈਗੀ ਆ। ਤੇ ਸ਼ਾਮ ਦਾ ਵੀ ਵੇਲੇ ਸਿਰ ਹੀ ਕਰ ਲਈ, 7:30 8 ਵਜੇ ਤੱਕ ਰੋਟੀ ਤਿਆਰ ਕਰ ਲਿਓ, ਮੈਂ ਵੀ ਆ ਜਾਣਾ ਉਦੋਂ ਤੱਕ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹੋਰ ਕੁਛ ਤੇ ਨਹੀਂ?
ਨਹੀਂ, ਜਾਓ ਤੁਸੀਂ।
ਮਤਲਬ ਮੈਂ ਕਿਹਾ ਕੁਛ ਹੋਰ ਬਣਾਉਣਾ?
ਨਹੀਂ ਨਹੀਂ, ਬਸ ਇੰਨਾ ਹੀ ਆ, ਜਾਓ ਤੁਸੀਂ।
ਠੀਕ। ਮੰਮੀ ਨੂੰ ਰੋਟੀ ਦੱਸ। ਹੂੰ, ਮੈਂ ਨਹੀਂ ਪੁੱਛਦੀ।
ਝਾਈ ਜੀ, ਇਹ ਵੇਖ ਲਓ, ਇਹ 3 ਘੰਟੇ ਹੋ ਗਏ ਇੱਥੇ ਕੱਪੜਿਆਂ ਦਾ ਸਿਆਪਾ ਪਿਆ ਹੈ, ਇੱਥੋਂ ਚੁੱਕ ਨਹੀਂ ਸਕੀ। ਇਹਦਾ ਹਾਲ ਹੀ ਇਹੀ ਰਹਿਣਾ, ਇਹਨੇ ਨਹੀਂ ਸੁਧਰਨਾ, ਜਿੰਨਾ ਮਰਜ਼ੀ ਸੁਧਾਰ ਲਈਏ ਇਹਨੇ ਨਹੀਂ ਸੁਧਰਨਾ। 3 ਘੰਟੇ ਹੋ ਗਏ ਇੱਥੇ ਕੱਪੜੇ ਪਿਆ, ਦੇਖ ਲਓ।
ਕੀ ਹੋ ਗਿਆ?
ਮੈਂ ਕੱਪੜੇ ਲਾਨੀ, ਕੱਪੜੇ ਲਾਨੀ, ਖਰੇ ਕਿੱਥੇ ਗਈ ਹੈ। ਮੈਂ ਤੇ
ਆਹੋ, ਕੰਨਾਂ 'ਚ ਨਾ ਟੂਟੀਆਂ ਲਾ ਕੇ ਤੇ ਉੱਥੇ ਸੁਣਦੀ ਪਈ ਹੈ ਫੋਨ।
ਆਹੋ, ਤੇ ਬਸ ਫੋਨਾਂ ਤੇ ਹੀ ਲੱਗੀ ਰਹਿੰਦੀ ਸਾਰਾ ਦਿਨ, ਕੰਮ ਕੁਮ ਤੇ ਕਰਦੀ ਕੋਈ ਨਹੀਂ। ਸੁਣਾ ਦਿੰਦੀ ਮੈਂ ਸਾਰਾ ਦਿਨ ਘਰ ਦਾ ਕੰਮ ਕਰਨੀ।
ਕਰਦੀ ਕੁਛ ਵੀ ਨਹੀਂ ਕੰਮ।
ਕੁਛ ਵੀ ਨਹੀਂ। ਵੇਖ ਲਓ, 3 ਘੰਟੇ ਹੋ ਗਏ, ਨਾ ਜੋੜ ਸਕੀ ਨਾ ਟਿਕਾਣੇ ਲਾ।
ਕੀ ਖੱਪ ਪਾਈ ਹੈ ਤੁਸੀਂ ਸਾਰਿਆਂ ਨੇ?
ਆਹੋ।
ਕੀ ਗੱਲ ਹੋ ਗਈ ਆ?
ਨਹੀਂ ਤੇ ਕੱਪੜੇ ਚੁੱਕ ਨਹੀਂ ਸਕਦੀ ਇੱਥੋਂ, ਤੂੰ ਲਾਏ ਬਾਹਰੋਂ ਤੇ।
ਤੁਸੀਂ ਤੇ ਮੇਰਾ ਅਹਿਸਾਨ ਕਰੋ, ਕੱਪੜੇ ਚੁੱਕ ਨਹੀਂ ਸਕਦੀ? ਇੰਨੀ ਗਰਮੀ 'ਚ ਮੇਰਾ ਰੰਗ ਕਾਲਾ ਹੋ ਗਿਆ ਬਾਹਰ, ਹੁਣੇ ਮੈਂ ਸਨਸਕ੍ਰੀਨ ਲਾ ਕੇ ਆਈ ਆ। ਤੇ ਜੇ ਇੰਨਾ ਹੀ ਤੁਹਾਨੂੰ ਕੱਪੜਿਆਂ ਦਾ ਖਲਾਰਾ ਲੱਗਣ ਦਿਆ ਨਾ, ਤੇ ਕਰ ਲਓ, ਸਾਂਭ ਲਓ ਆਪੇ।
ਕਲੀ ਫੇਰਦੇ ਨੇ ਤੇਰੇ ਚਿਹਰੇ ਤੇ, ਤੂੰ ਕਾਲੀ ਹੋ ਗਈ ਆ ਜਿਹੜੀ।
ਜ਼ਿਆਦਾ ਨਾ ਮੈਨੂੰ ਇਸ ਤਰ੍ਹਾਂ ਦੇ ਮਿਹਣੇ ਦੇਣ ਦੀ ਲੋੜ ਨਹੀਂ ਹੈਗੀ। ਵਿਆਹ ਕੇ ਆਈ ਆ ਇਸ ਘਰ ਦੇ ਵਿੱਚ, ਭੱਜ ਕੇ ਨਹੀਂ ਆਈ।
ਤੂੰ ਰੋਜ਼ ਰੋਜ਼ ਇੱਕੋ ਗੱਲ ਕਰਨੀ, ਭੱਜ ਕੇ ਨਹੀਂ ਆਏ। ਅਸੀਂ ਭੱਜ ਕੇ ਆਏ ਆ? ਅਸੀਂ ਵਿਆਹ ਕੇ ਆਏ ਆ।
ਮੈਨੂੰ ਨਹੀਂ ਪਤਾ ਤੁਸੀਂ ਕਿਸ ਤਰ੍ਹਾਂ ਆਏ ਜੇ, ਤੇ ਥੋੜਾ ਨਾ ਆਪਣੀ ਸੋਚ ਨੂੰ ਬਦਲੋ। ਪਹਿਲੇ ਦੇ ਜ਼ਮਾਨੇ 'ਚ ਤੇ ਹੁਣ ਦੇ ਜ਼ਮਾਨੇ 'ਚ ਬੜਾ ਫਰਕ ਆ। ਤੁਸੀਂ ਸੋਚਦੇ ਹੋਣੇ ਪਹਿਲਾਂ ਸੱਸਾਂ ਜਿਵੇਂ ਨੂੰਹ ਨੂੰ ਮਾਰ ਮੂਰ ਕੇ ਰੱਖਦੀਆਂ ਸੀ ਨਾ, ਤੇ ਮੈਨੂੰ ਵੀ ਉਤਨਾ ਕਰਕੇ ਰੱਖ ਲੋਗੇ। ਮੈਂ ਨਹੀਂ ਆਂਦੀ ਤੁਹਾਡੇ ਹੱਥ ਵਿੱਚ।
ਨਾ ਤੈਨੂੰ ਕਦੀ ਕਿਸੇ ਨੇ ਹੱਥ ਲਾਇਆ ਹੈ? ਦੱਸ ਦੇ, ਕਦੀ ਹੱਥ ਲਾਇਆ ਤੈਨੂੰ?
ਐਵੇਂ ਐਵੇਂ ਕਹੀ ਜਾਂਦੀ ਹੈ, ਮਾਰਿਆ ਸੀ ਤੈਨੂੰ ਕਦੋਂ ਮਾਰਿਆ?
ਕਦੀ ਹੱਥ ਲਾਇਆ ਤੈਨੂੰ?
ਉਹ ਤੁਹਾਡੀਆਂ ਗੱਲਾਂ ਤੇ ਹੱਥ ਲਾਉਣ ਤੋਂ ਵੀ ਭੈੜੀਆਂ ਵਾ, ਸਿੱਧੀਆਂ ਦਿਲ 'ਚ ਜਾ ਕੇ ਵੱਜਦੀਆਂ ਜਿਹੋ ਜਿਹੀਆਂ ਗੱਲਾਂ ਤੁਸੀਂ ਕਰਦੇ।
ਦਹਾ ਕੱਢ ਕੇ ਦਿਲ ਕਿੱਥੇ ਤੇ ਵੱਜੀਆਂ ਹੀ ਤੈਂ। ਤੂੰ ਤੇ ਢੀਠ ਹੀ ਇੰਨੀ, ਤੈਨੂੰ ਕਿੱਥੇ ਵੱਜਦੀਆਂ?
ਉਹ ਬਸ ਕਰੋ।
ਤੈਨੂੰ ਤੇ ਲੱਗਦੀਆਂ ਹੀ ਨਹੀਂ।
ਮੈਂ ਢੀਠ ਆ ਤੇ ਤੁਸੀਂ ਦੋਵੇਂ ਢੀਠ ਨਹੀਂ ਜੇ।
ਨਾ
ਆਹੋ ਆਹੋ
ਗੱਲ ਕਰਦੇ ਤੁਹਾਨੂੰ ਮੇਰੀ ਚੀਜ਼ਾਂ ਤੇ ਨੁਕਸ ਲੱਭਦੇ ਆ।
ਤੈਨੂੰ ਤੇ ਲੱਗਦੀਆਂ ਹੀ ਨਹੀਂ, ਲੱਗਦੀਆਂ ਹੀ ਨਹੀਂ।
ਆਹੋ, ਤੇਰੀ ਜਾਤੀ ਬਣ ਗਈ ਆ, ਦੋ ਪਈਆਂ ਦੋ ਵਿਸਰ ਗਈਆਂ, ਯਾਰਾਂ ਦੂਰ ਬੁਲਾਈਆਂ।
ਉਹ ਇਹੋ ਜਿਹੀਆਂ ਕਹਾਵਤਾਂ ਨਾ ਮੇਰੇ ਨਾਲ ਨਾ ਬੋਲੋ, ਮੇਰੇ ਨਹੀਂ ਪੱਲੇ ਪੈਂਦੀਆਂ ਤੁਹਾਡੀਆਂ ਪੁਰਾਣੀਆਂ ਬੁੜੀਆਂ ਵਾਲੀਆਂ ਕਹਾਵਤਾਂ।
ਆਹੋ, ਪੱਲੇ ਪਾਏਂਗੀ ਤੇ ਚੰਗੀ ਚੰਗੀ ਰਵੇਂਗੀ।
ਮੈਂ ਨਹੀਂ ਚੰਗੀ ਰਹਿਣਾ, ਮੈਂ ਜਿਸ ਤਰ੍ਹਾਂ ਦੀ ਹੈਗੀ ਨਾ ਸਹੀ ਆ, ਆਪਣੇ ਆਪ ਵੱਲ ਵੇਖ ਲਓ ਦੋਵੇਂ
ਆਹੋ
ਨਹੀਂ, ਮੇਰੀ ਗੱਲ ਸੁਣ, ਤੂੰ ਰੋਜ਼ ਰੋਜ਼ ਸੁਣਾਉਂਦੀ ਰਹਿੰਦੀ ਆ ਮੈਂ ਭੱਜੀ ਭੱਜੀ, ਪਰ ਦੱਸ ਕਿਸ ਤਰ੍ਹਾਂ ਦੀਆਂ ਭੱਜੀਆਂ ਹੁੰਦੀਆਂ?
ਜਾਣੀਆਂ।
ਮੈਂ ਤੇ ਅਜੇ ਤੱਕ ਕੋਈ ਭੱਜੀ ਦੇਖੀ ਨਹੀਂ, ਕਿਸ ਤਰ੍ਹਾਂ ਦੀਆਂ ਹੁੰਦੀਆਂ ਭੱਜੀਆਂ?
ਮੈਨੂੰ ਨਹੀਂ ਪਤਾ, ਤੇ ਮੈਂ ਕੋਈ ਇੱਥੇ ਐਕਸਪਲੇਨੇਸ਼ਨ ਨਹੀਂ ਦੇਣੀ ਤੁਹਾਨੂੰ ਕਿਸ ਤਰ੍ਹਾਂ ਦੀ ਕਿਹੜੀ ਹੁੰਦੀ ਆ।
ਨਹੀਂ ਤੇ ਤੂੰ ਹਰ ਵੇਲੇ ਜੋ ਕਹਿੰਦੀ ਰਹਿੰਦੀ ਮੈਂ ਭੱਜ ਕੇ ਨਹੀਂ ਆਈ, ਭੱਜ, ਮੈਨੂੰ ਦੱਸ ਦੇ ਨਾ ਅੱਜ, ਅਸੀਂ ਸਮਝਾ ਹੀ ਦੇ ਖੋਲ ਕੇ। ਤੂੰ ਕਹਿੰਦੀ ਆ ਨਾ ਨੂੰਹ ਦੀ ਵੀ ਸੁਣ ਲਈ ਲੈ, ਮੈਂ ਤੇਰੀ ਅੱਜ ਸੁਣ ਹੀ ਲੈਣੀ, ਕਿਹੜੀ ਹੁੰਦੀ ਭੱਜੀ?
ਮੇਰੇ ਕੋਲ ਇੰਨਾ ਟਾਈਮ ਨਹੀਂ ਤੁਹਾਡਾ ਦਿਮਾਗ ਖਰਾਬ ਕਰਨ ਵਾਸਤੇ। ਜੇ ਬਹੁਤਾ ਹੀ ਤੁਹਾਨੂੰ ਕੱਪੜੇ, ਤੁਹਾਨੂੰ ਤੇ ਮੇਰੀ ਹਰ ਇੱਕ ਚੀਜ਼ 'ਚ ਨੁਕਸ ਲੱਭਦਾ।
ਨਹੀਂ ਤੂੰ ਮੈਨੂੰ ਦੱਸ, ਤੂੰ ਕਹਿੰਦੀ ਕਿਹੜੀ ਗੱਲ ਨਾਲ ਆ, ਤੂੰ ਭੱਜੀ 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 ਹਰ ਵੇਲੇ ਕਰਦੀ ਰਹਿ, ਮੈਂ ਭੱਜ ਕੇ ਨਹੀਂ ਆਈ, ਮੈਂ ਭੱਜ ਕੇ ਨਹੀਂ ਆਈ।
ਉਹ ਬਸ ਕਰੋ, ਬਸ ਕਰੋ, ਹੱਥ ਜੋੜੇ ਤੁਹਾਡੇ ਅੱਗੇ। ਇੱਕ ਗੱਲ ਨੂੰ ਲੱਸੀ ਵਾਂਗੂ ਰਿੜਕਦੇ ਰਹਿੰਦੇ ਜੇ। ਥੋੜਾ ਆਪਣਾ ਦਿਮਾਗ ਨਾ ਸਤਸੰਗ ਵੱਲ ਲਾਇਆ ਕਰੋ। ਸਵੇਰੇ ਉੱਠਦੇ ਹੀ ਤੁਹਾਨੂੰ ਲੜਾਈਆਂ ਸਟਾਰਟ।
ਉਹ ਕਰ ਲਈਦਾ ਸਾਸਾਂ, ਉਹ ਵੀ ਕਰ ਲਈਦਾ, ਉਹ ਕਰ ਲਈਦਾ ਸਾਸਾਂ।
ਉਹ ਮੈਨੂੰ ਪਤਾ, ਉਹ ਮੈਨੂੰ ਪਤਾ ਕਿੰਨਾ ਕੁ ਤੁਸੀਂ ਕਰਦੀਆਂ ਜੇ।
ਆਹ ਦੱਸ ਵੇਖ ਲੈ।
ਨਾ ਮੂੰਹ 'ਚ ਲਾਚੀਆਂ ਬੈਠੇ, ਮੈਨੂੰ ਵੀ ਦੱਸੋ ਨਾ ਇਹ ਕਿਸ ਤਰ੍ਹਾਂ ਗੱਲਾਂ ਕਰਦੀ ਹੈ ਹਰ
ਆਹੋ, ਆ ਵੇਖ ਲੈ ਫਿਰ। ਆਹ ਮੈਨੂੰ ਆਪਣੀ
ਦੋਵੇਂ ਜਣੀਆਂ
ਵੇਲੇ।
ਸੁਣਿਆ
ਨਾ ਬਸ ਸਵੇਰੇ ਬਹਿ ਜਾਂਦੀਆਂ ਜੇ ਚੁਗਲੀਆਂ ਸੋਚਣ ਵਾਸਤੇ, ਕਿਤਨਾ ਲੜਨਾ, ਕਿਹੜੀ ਗੱਲ ਤੇ ਨੁਕਸ ਕੱਢਣੇ। ਗੱਲ ਗੱਲ ਤੇ ਤੁਹਾਨੂੰ ਮੇਰੇ 'ਚ ਨੁਕਸ ਲੱਭਦੇ ਆ। ਜੇ ਐਡਾ ਹੀ ਸੀ ਤੇ ਵਿਆਹ ਕੇ ਕਾਹਤੋਂ ਲਿਆਂਦਾ? ਕੋਈ ਮਿਲ ਜਾਂਦੀ ਨਾ ਤੁਹਾਨੂੰ ਛਿੱਤਰ ਮਾਰਨ ਵਾਲੀ, ਲੱਗ ਪਤਾ ਜਾਂਦਾ ਤੁਹਾਨੂੰ।
ਨਹੀਂ ਵਿਆਹ ਕੇ ਗੱਲ ਹੀ ਲੱਗਦਾ, ਤੇਰੀ ਸ਼ਕਲ ਵੇਖਣ ਲਈ ਲਿਆਂਦਾ ਤੈਨੂੰ?
ਆਹ ਤੇ ਤੂੰ ਕਿੱਥੇ ਘੱਟ ਹੈ। ਆਹ ਆਹੋ
ਤੇ ਵੇਖੀ ਜਾਓ।
ਨਾ ਵੇਖੀਏ ਤੇ ਕੰਮ ਕਿੰਨੇ ਕਰਨਾ ਘਰ ਦਾ?
ਉਹ ਮੈਂ ਕੋਈ ਇਸ ਘਰ ਦੀ ਕੰਮ ਵਾਲੀ ਨਹੀਂ ਹੈ ਜਿਹੜਾ ਇੰਨਾ ਇੰਨਾ ਕੰਮ ਕਰਨ। ਨਾਲੇ ਜੇ ਪਿਆ ਹੀ ਆ ਤੇ ਮੈਨੂੰ ਪਤਾ ਮੈਂ ਰੱਖਿਆ ਵਾ, ਤੇ ਮੈਂ ਆਪਣੇ ਹਿਸਾਬ ਨਾਲ ਆਪੇ ਹੀ ਕਰ ਲੈਣਾ ਸੀ।
ਉਹ 3 ਘੰਟੇ, 3 ਘੰਟੇ ਰੱਖ ਛੱਡਣਾ ਨਾ, 3 ਘੰਟੇ ਰੱਖ ਛੱਡਣਾ, ਲੱਗੀ ਰਹਿਣੀ ਸਾਰਾ ਦਿਨ ਮੋਬਾਈਲ ਦੇ ਨਾਲ।
ਐਡਾ ਮੈਨੂੰ ਸੁਣਾਉਣ ਦੀ ਲੋੜ ਨਹੀਂ ਆ। ਜਦੋਂ ਮੇਰਾ ਟਾਈਮ ਲੱਗੂ, ਜਦੋਂ ਮੇਰਾ ਦਿਲ ਕਰੂ, ਉਦੋਂ ਹੀ ਮੈਂ ਕਰਨਾ ਵਾ। ਮੈਂ ਤੁਹਾਡੇ ਦੋਵਾਂ ਦੀਆਂ ਫਾਲਤੂ ਗੱਲਾਂ ਨਹੀਂ ਸੁਣਨੀਆਂ।
ਇਹ ਨਾ ਢੀਠ ਹੈਗੀ ਹੈ, ਇਹਨੇ ਨਹੀਂ ਸੁਧਰਨਾ।
ਆਹ ਬਸ ਨਾ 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 ਨਾ,
ਹਾਂ, ਮੈਂ ਢੀਠ ਹੀ ਆ।
ਇਹ ਢੀਠ ਹੈ, ਪੱਕੀ ਢੀਠ ਹੈ।
ਹਾਂ, ਬਹੁਤ ਜ਼ਿਆਦਾ ਢੀਠ ਹੋ ਚੁੱਕੇ।
ਇਹ ਪਤਾ ਨਹੀਂ ਕਿੱਥੋਂ ਸਿੱਖਦੀ ਪਈ ਕਿ ਮੈਂ ਢੀਠ ਪੁਣਾ ਹੀ ਦਿਖਾਣਾ ਇੱਥੇ ਆ ਕੇ ਨਾ।
ਹਾਂ ਹਾਂ, ਬਸ ਆਪਣਾ
ਤੇ ਤੁਸੀਂ ਪਤਾ ਨਹੀਂ ਦੋਵੇਂ ਜਾਣੀਆਂ ਕਿੱਥੋਂ ਸਿੱਖਣ ਦੀਆਂ ਜੇ, ਪਤਾ ਨਹੀਂ ਕਿਹੜੀਆਂ ਸਹੇਲੀਆਂ ਸਹੂਲੀਆਂ ਨੂੰ ਲਾਂਦੀਆਂ ਹੋਣੀਆਂ ਫੋਨ ਸਵੇਰੇ ਸਵੇਰੇ।
ਸਰ
ਤੁਹਾਡੀ ਨਾ ਉਮਰ ਹੈਗੀ, ਜਾ ਕੇ ਭਜਨ ਕੀਰਤਨ ਸੁਣੋ, ਨਾ ਕਿ ਇੱਥੇ ਆਪਣੀਆਂ ਨੂੰਹਾਂ ਨਾਲ ਲੜਾਈਆਂ ਕਰੋ।
ਨਹੀਂ, ਮੇਰੀ ਗੱਲ ਸੁਣ, ਸਾਨੂੰ ਕਦੀ ਵੇਖਿਆ ਅੱਜ ਫੋਨ ਫੜਿਆ? ਸਾਨੂੰ ਵੇਖਿਆ ਕਿਤੇ ਗੱਲਾਂ ਕਰਦਿਆਂ?
ਹਾਂ, ਕੀ ਪਤਾ, ਦੋਵੇਂ ਜਾਣੀਆਂ ਤੇ ਲੱਗੀਆਂ ਰਹਿੰਦੀਆਂ ਜੇ ਸਵੇਰੇ ਹੀ।
ਆਇਆ ਤੇ ਅਸਲ ਗੱਲਾਂ ਹੀ ਕਰਦੇ ਨੇ, ਅਸੀਂ ਕੀ ਕਰਨੀਆਂ ਵਾ?
ਨਾ ਕਿਹੜੀਆਂ ਸਹੇਲੀਆਂ ਕਰਨਾ?
ਤੇਰੇ ਤੋਂ ਸਤੀਆਂ ਹੀ ਅਸੀਂ ਕਲਪਦੇ ਆ, ਤੇਰੇ ਤੋਂ ਸਤੀਆਂ ਹੀ ਅਸੀਂ ਗੱਲਾਂ ਕਰਦੇ ਆ।
ਥੋੜਾ ਬਸ ਕਰੋ ਤੁਸੀਂ, ਤੇ ਉਮਰ ਦਾ ਲਿਹਾਜ਼ ਕਰੋ। ਤੁਸੀਂ ਵੀ ਇਹਨਾਂ ਦੇ ਚੱਕਰਾਂ 'ਚ ਨਾ ਆਓ, ਤੁਹਾਡੀ ਤੇ ਉਮਰ ਆ, ਰੱਬ ਦਾ ਭਜਨ ਕਰੋ, ਕੰਮ ਆਊਗਾ ਅੱਗੇ ਜਾ ਕੇ।
ਖਾਇਆ ਭਜਨ ਦੀ ਥਾਂ ਤੇ ਅਸੀਂ ਭਜਨ ਕਰੀਦਾ, ਇਹ ਥੋੜੀ ਗੱਲ ਕਿ ਅਸੀਂ ਭਜਨ ਨਹੀਂ ਕਰਦੇ।
ਤੇਰੇ ਤੋਂ ਸਤੀਆਂ ਅਸੀਂ ਆਪਣੇ
ਉਹ ਪਤਾ ਮੈਨੂੰ।
ਆਹ ਆਹ
ਦੁੱਖ ਸੁੱਖ ਫੋਲਨੀਆਂ, ਹੋਰ ਨਹੀਂ ਕੋਈ ਗੱਲ ਹੈਗੀ।
ਹਾਂ ਬਸ ਆ ਗਈ ਨਾ ਗੱਲ, ਦੁੱਖ ਸੁੱਖ ਬੋਲਦੇ ਬੜੇ ਤੁਹਾਨੂੰ ਇਸ ਗੱਲ ਦੇ ਦੁੱਖ ਆ।
ਆ ਦੁੱਖ ਸੁੱਖ ਫੋਲਦੇ ਕਿ ਫੋਨ ਨਹੀਂ ਕਰਦੇ ਕਿਸੇ ਨੂੰ। ਤੇਰੇ ਤੋਂ ਸਤੀਆਂ ਹੀ ਅਸੀਂ ਕਹਿੰਦੇ ਵੀ ਇਹਨੂੰ ਕਿਸ ਤਰ੍ਹਾਂ ਸੁਧਾਰਨਾ।
ਹਾਂ ਪਤਾ ਮੈਨੂੰ ਕਿਤਨਾ ਤੁਸੀਂ ਦੁੱਧ ਨਾਲ ਧੁੱਪੀਆਂ ਜੇ ਦੋਵੇਂ ਕਿਤਨਾ।
ਆ
ਭਾਜੀ, ਆਵਾਜ਼ਾਂ ਕਿਹਦੀਆਂ ਨੇ?
ਮੈਨੂੰ ਲੱਗਦਾ ਇਹਨਾਂ ਦੀ ਨਾ ਮਹਾਭਾਰਤ ਫੇਰ ਸ਼ੁਰੂ ਹੋ ਗਈ ਆ। ਇਹ ਵੀ ਨਹੀਂ ਵਹਿੰਦੀਆਂ ਕਿਸੇ ਆਏ ਗਏ ਨੂੰ ਤੇ ਸ਼ੁਰੂ ਹੋ ਗਈਆਂ ਈ।
ਭਾਜੀ, ਮੈਂ ਸੁਣਿਆ ਸੀ ਤੁਸੀਂ ਬੜੇ ਵਧੀਆ ਰੱਖੇ ਬੈਲੈਂਸ ਕਰਕੇ, ਵੇਖ ਲਏ ਬੈਲੈਂਸ।
ਆ ਜਾ ਹੁਣ, ਜੇ ਤੈਨੂੰ ਫਿਰ ਪਤਾ ਲੱਗ ਹੀ ਗਿਆ, ਆ ਜਾ। ਪ੍ਰੀਤ, ਆ ਚਲੀਏ, ਤੈਨੂੰ ਵੀ ਆਂਟੀ ਉਡੀਕਣ ਡੇ ਹੋਣੇ ਘਰੇ ਤੇ ਮੈਂ ਵੀ ਕੰਮ ਜਾਣਾ ਵਾ ਕਿਤੇ।
ਉਹ ਤੁਸੀਂ ਬੜੀਆਂ ਦੁੱਧ ਦੀਆਂ ਧੁੱਪੀਆਂ ਜੇ ਦੋਵੇਂ
ਹਾਂ,
ਉਹ ਪ੍ਰੀਤ, ਇੱਧਰ ਆਵੇ, ਇੱਧਰ ਆ, ਮੇਰੀ
ਜਾਣੀਆਂ।
ਇੱਧਰ ਆ,
ਗੱਲ ਸੁਣ।
ਮੰਮੀ, ਉਹਦੀ ਮੰਮੀ ਉਡੀਕਣ ਡੇ ਆ।
ਆਹੋ ਪ੍ਰੀਤ ਆ ਇੱਧਰ ਆ, ਵੇਖ ਲਾ, ਵੇਖ ਲਾ ਆਪਣੀ ਮਾਂ ਨੂੰ ਥੋੜੀ ਅਕਲ ਦੇ ਦੀ।
ਕੋਈ ਗੱਲ ਨਹੀਂ, ਇਹੋ ਜਿਹੀ ਨਾ ਲਿਆਵੀਂ ਤੂੰ, ਨਾ ਇਹੋ ਜਿਹੀ ਨਾ ਲਿਆਵੀਂ ਤੂੰ। ਵੇਖ ਲੈ ਕੀ ਹਾਲ ਸਾਡਾ ਕਰਦੀ ਪਈ ਉਹ।
ਉਹ ਮੇਰੇ ਵਰਗੀ ਮਿਲ ਗਈ ਇਹਨਾਂ ਨੂੰ, ਤਾਂ ਕਰਕੇ ਇਹਨਾਂ ਦਾ ਘਰ ਸਵਰਗ ਬਣ ਗਿਆ, ਨਹੀਂ ਤੇ ਨਰਕ ਬਣ
ਆ ਆ
ਮੰਮੀ, ਉਹ ਉਡੀਕਣ
ਜਾਣਾ ਸੀ ਇਹਨਾਂ ਦਾ
ਨਰਕ
ਡੇ ਆ, ਤੂੰ
ਘਰ।
ਉਹ ਕੋਈ ਤੇ ਗੱਲ ਸੁਣ ਤੂੰ,
ਜਾ ਜਾ।
ਜਾ ਜਾ।
ਤੂੰ ਇਹੋ ਜਿਹੀ ਨਾ ਲਿਆਈ, ਸੋਚ ਸਮਝ ਕੇ ਲਿਆਵੀਂ, ਵੇਖ
ਸੁਣ ਲੈ, ਸੁਣ ਲੈ,
ਆਹੋ
ਪਰਖ ਕੇ ਲਿਆਵੀਂ, ਇਹੋ ਜਿਹੀ ਨਾ ਲਿਆਵੀਂ।
ਇਹਦੀਆਂ ਗੱਲਾਂ ਤੇ ਤਾਂ ਬਿਲਕੁਲ ਨਾ ਆਈ, ਇਹਦੀਆਂ ਗੱਲਾਂ
ਇਹੋ ਜਿਹੀ ਨਾ ਲੈ ਕੇ ਆਵੀਂ ਕਿਤੇ।
ਆ ਕੀ ਸਾਡਾ
'ਚ ਨਾ ਆਈ ਬਿਲਕੁਲ
ਆਹੋ,
ਹਾਲ, ਨਾ
ਵੀ।
ਇਹ ਪਤਾ ਕਿੰਨੀ ਲੜਾਕੀ ਹੈਗੀ ਉਹ।
ਦਾਦੀ ਨੂੰ ਜੀਣ ਦਿੰਦੀ, ਨਾ ਮੈਨੂੰ ਜੀਣ ਦਿੰਦੀ ਪਈ ਹੈ।
ਹਾਂ ਤੁਸੀਂ ਬੜਾ ਮੈਨੂੰ
ਆਹ,
ਆ
ਜੀਣ ਦਿੰਦੀਆਂ ਜੇ ਦੋਵੇਂ ਜਾਣੀਆਂ,
ਸਾਨੂੰ ਖਲੋਣ ਨਹੀਂ ਦਿੰਦੀ ਹੈ ਦੋਵੇਂ ਜਾਣੀਆਂ ਨੂੰ।
ਇਹ ਖਲੋਣ ਹੀ ਨਹੀਂ ਦਿੰਦੀ ਨਾ ਚਾਹ ਪਾਣੀ।
ਤੇ ਹੁਣ ਤੁਸੀਂ ਬੈਠੀਆਂ ਜੇ ਖਲੋਣ ਨਹੀਂ ਦਿੰਦੀ।
ਵੇਖ ਲੈ, ਕਰਦੀ ਗੱਲ, ਫੋਨਾਂ ਤੇ ਲੱਗੀ ਰਹਿੰਦੀ ਹਰ ਵੇਲੇ।
ਅੱਛਾ ਤੁਸੀਂ ਬੜਾ ਮੈਨੂੰ ਵੇਖ ਲਿਆ ਫੋਨਾਂ ਤੇ। ਆਪਣੀ ਮੰਮੀ ਨੂੰ ਕਹਿ ਇੰਨਾ ਵਰਗੀਆਂ ਨਾ ਬਣ ਜਾਣ, ਘਰ ਤਬਾਹ ਹੋ ਜਾਣਾ, ਘਰ ਤਬਾਹ।
ਵੇਖ ਲੈ ਕੀ ਕਰਦੀ ਵੀ, ਵੇਖ ਲੈ ਕੀ ਕੁਛ ਕਰਦੇ ਵੇ ਉਹ, ਵੇਖ ਲੈ ਕੀ ਕੁਛ ਕਰਨ ਡਈ ਹੈ।
ਬਸ ਕਰੋ, ਬਸ ਕਰੋ, ਬਸ ਕਰੋ,
ਵੇਖ ਲੈ, ਵੇਖਣਾ ਪਿਆ ਨਾ ਸਾਰਾ ਕੁਝ।
ਵੇਖਿਆ ਹੀ ਨਾ ਇਹ
ਆਪਣੀ
ਬਸ ਕਰੋ
ਕੁਝ ਕਰ।
ਮੰਮੀ ਨੂੰ ਦੱਸੀ ਜਾ, ਆ ਆਪਣੀ ਮੰਮੀ ਨੂੰ ਜਾ ਕੇ ਦੱਸੀ ਕੀ ਕੁਛ ਕਰਦੀ ਸਾਡਾ ਹਾਲ।
ਆਂਟੀ, ਬਸ ਕਰੋ।
ਆਹ,
ਉਹ ਕਿਸੇ ਸਾਹਮਣੇ ਤੇ ਚੁੱਪ ਰਹਿ ਜਾ ਕਰੋ, ਤੁਹਾਡੇ ਦੋਵਾਂ ਨੂੰ ਕਿੱਡੀ ਜ਼ਬਾਨ ਲੱਗੀ ਐਡੀ ਕੈਂਚੀ ਵਰਗੀ।
ਤੇਰੀ ਤੇ ਨੀ ਲੱਗੀ ਤੂੰ, ਅਸੀਂ ਬੋਲਨੇ, ਤੂੰ ਚੁੱਪ ਰਹਿ ਜਾ ਕਰ।
ਆਹ, ਤੂੰ ਚੁੱਪ ਰਿਹਾ ਕਰ।
ਹਾਂ
ਤੂੰ ਕਿਉਂ ਨੀ ਚੁੱਪ ਕਰਦੀ?
ਆਹ,
ਇਸ ਤਰ੍ਹਾਂ ਕਿਤਨਾ ਤੁਸੀਂ ਮੈਨੂੰ ਬੋਲੀ ਜਾਓਗੇ।
ਨਾ ਤੂੰ ਕਿਤੇ ਚੁੱਪ ਕਰ, ਤੂੰ ਚੁੱਪ ਕਰ ਜਾ, ਸਾਡਾ ਦਿਮਾਗ ਖਰਾਬ ਆ, ਅਸੀਂ ਬੋਲੀ ਜਾਵਾਂਗੇ। ਤੂੰ ਅੱਗੋਂ ਇੱਕ ਦੇ 10 ਜਵਾਬ ਦੇਣੀ ਆ ਕੋ।
ਅੱਛਾ ਤੇ ਕੀ ਕਰਾਂ, ਮੂੰਹ 'ਚ ਜਿੱਪ ਲਾ ਕੇ ਰਹਿ ਜਾ? ਰੱਬ ਨੇ ਮੈਨੂੰ ਵੀ ਜ਼ਬਾਨ ਦਿੱਤੀ ਆ, ਤੁਹਾਡੀ ਵਾਂਗੂ ਕੈਂਚੀ ਵਾਂਗੂ ਨਹੀਂ ਨਾ ਦਿੱਤੀ, ਥੋੜੀ ਘੱਟ ਦਿੱਤੀ ਤੁਹਾਡੇ ਨਾਲੋਂ।
ਇਹ ਘੱਟ ਹੈ, ਇਹ ਘੱਟ ਹੈ,
ਇਹ ਘੱਟ ਹੈ, ਹਜੇ ਇਹ
ਉਹ
ਹਾਂ
ਘੱਟ ਹੈ।
ਮੇਰੀ ਸੁਣ ਲਓ ਗੱਲ, ਕੋਈ
ਆਹੋ,
ਇਹ ਘੱਟ ਹੈ।
ਆਇਆ ਗਿਆ ਵੇਖ ਲਿਆ ਕਰੋ। ਅਗਲੇ ਦੀ ਮਾਂ ਮੈਨੂੰ ਫੋਨ ਕਰਕੇ ਸਿਫਤਾਂ ਕਰਨ ਡਈ ਆ ਕਿ ਤੁਸੀਂ ਘਰ ਬੜਾ ਵਧੀਆ ਰੱਖਿਆ ਵਾ ਤੇ ਤੁਸੀਂ ਇੱਥੇ ਆਪਣੀ ਮਹਾਭਾਰਤ ਲਾ ਛੱਡੀ ਆ।
ਤੇ ਕੀ ਹੋ ਗਿਆ, ਤੁਸੀਂ ਇਹਨਾਂ ਨੂੰ ਕਹਿੰਦੇ ਕਿਉਂ ਨਹੀਂ? ਕੱਪੜੇ ਰੱਖੇ ਆ।
ਜਿਹੜੀ ਮੇਰੀ ਬਾਹਰ ਇੱਜ਼ਤ ਬਣੀ ਆ ਨਾ, ਮੈਂ ਉਹਨਾਂ ਨੂੰ ਕਹਿ, ਉਹ ਸਾਰੇ ਸੋਚਦੇ ਕਿ ਬੜਾ ਵਧੀਆ ਆਪਸ ਚ ਰਹਿੰਦੀ ਆ, ਤੁਸੀਂ ਸਾਰਾ ਅੱਜ ਬੇੜਾ ਗਰਕ ਕਰ ਦਿੱਤਾ ਜੇ ਸਾਰਾ। ਕਿਤੇ 10 ਮਿੰਟ ਹੀ ਚੁੱਪ ਰਹਿ ਜਾਂਦੀਆਂ ਹਾਂ। ਉਹ ਚੱਲਿਆ ਹੀ ਸੀਗਾ ਤੇ ਤੁਹਾਡੇ ਸਟੇਸ਼ਨ ਚੱਲ ਪਿਆ ਤੁਹਾਡਾ। ਹੱਦ ਹੀ ਹੋ ਗਈ ਤੁਹਾਡੇ ਵਾਲੀ ਵੈਸੇ, ਤੁਸੀਂ ਤੇ ਕਲਪਾ ਹੀ ਛੱਡਿਆ ਜੇ ਮੈਨੂੰ ਸੱਚੀ।
ਲੜੋ ਹੁਣ, ਚੁੱਪ ਕਿਉਂ ਹੋ ਗਈਆਂ ਜੇ?
ਆਹੋ ਦੱਸੋ, ਅਸੀਂ ਇਹਨੂੰ ਕੀ ਕਲ ਪਾਇਆ ਵੀ ਦੱਸ।
ਲੜੋ।
ਉਹ ਟਿਕੇ ਦਾਦਾ ਨਾ, ਉਹ ਤੇ ਜ਼ਬਾਨ ਬੰਦ ਹੀ ਨਹੀਂ ਕਰਦੀ ਅੱਗੋਂ।
ਆਹ ਉਹੀ ਕਹਿਣਾ। ਆਹ ਤੂੰ ਤਾਂ ਕਿਹਾ,
ਅਸੀਂ ਪਾਗਲ, ਅਸੀਂ ਬੋਲੀ ਜਾਵਾਂਗੇ, ਅਸੀਂ ਪਾਗਲ ਆ।
ਦਾਦੀ, ਤੇਰੀ ਨਹੀਂ ਆਦਤ ਗਈ ਤੀਲੀ ਲਾਉਣ ਦੀ।
ਆਹ ਤਾਂ ਕਿਹਾ।
ਫੇਰ ਵੇਖ, ਮੈਂ ਮਾੜਾ ਜਿਹਾ ਪਰੇ ਨੂੰ ਹੋਇਆ ਤੇ ਡਹਿ ਪਈ ਨਾਲ ਹੀ।
ਆ ਤੇ ਫਿਰ ਹੋਰ ਕੀ ਕਰਾਂ ਫਿਰ ਮੈਂ, ਬੋਲਾਂ ਨਾ ਤੇ?
ਲਾਈ ਜਾ ਫਿਰ, ਮੈਂ ਚੱਲੇ।
ਆਹ ਸਿੱਧੀ ਤਾਂ ਹੁੰਦੀ ਨਹੀਂ।
ਇਹਨੇ ਨਹੀਂ ਹੋਣਾ, ਤੂੰ ਜਿੰਨਾ ਮਰਜ਼ੀ ਗੱਲ ਹੈ, ਨਹੀਂ ਹੋਣਾ, ਨਹੀਂ ਬੋਲੀ
ਨਾ ਨਾ। ਆਹ
ਮੈਂ
ਜਾਣਾ ਇਹਨੇ ਬੋਲ।
ਆਹ ਉਹ ਪਤਾ ਕੀ ਹੈ, ਜਿਸ ਤਰ੍ਹਾਂ 12 ਸਾਲ ਵਿੱਚ ਕੁੱਤੇ ਦੀ ਪੂਛ ਕੱਢੋ ਨਾ, ਉਹ ਫਿਰ ਇੰਜ ਦੀ ਇੰਜ ਹੈ।
ਸਿੱਧੀ ਹੋ ਜਾ।
ਇਹਦਾ ਉਹ ਹਿਸਾਬ ਹੀ।
ਉਹ
ਤੇ ਤੁਹਾਡਾ ਦੋਵਾਂ ਦਾ ਕੀ ਹਿਸਾਬ ਆ?
ਆਹੋ, ਇਹਦਾ ਉਹ ਹਿਸਾਬ ਹੈਗਾ ਹੀ।
ਉਹ ਜਿਹੜਾ ਹੁੰਦਾ ਨਾ ਉਹ ਟੇਢੀ ਉਂਗਲੀ ਨਾਲ ਨਿਕਲਦਾ, ਤੁਹਾਡਾ ਵੀ ਉਹੀ ਹਿਸਾਬ ਆ।
ਆ ਟੇਢੀ ਉਂਗਲਾਂ ਅਸੀਂ ਕੀ ਕਰਦੇ ਆ?
ਮੈਨੂੰ ਨਾ ਤੁਸੀਂ ਇਹੋ ਜਿਹੇ ਕਹਾਵਤਾਂ ਪੁਰਾਣੇ ਜ਼ਮਾਨੇ ਦੀਆਂ ਮੇਰੇ ਸਿਰ ਤੇ ਮਾਰੋ।
ਆਹੋ, ਆ ਪੁਰਾਣੇ ਸਾਡੀਆਂ ਤੇ ਕੋਈ ਹੈਗੀ ਕਹਾਵਤਾਂ ਨਹੀਂ ਉੱਥੇ ਕਰਨਾ।
ਉਹ ਜਾ ਜਾਓ ਬਸ, ਆ ਹੱਥ ਜੋੜ।
ਉਹ ਚਲੇ ਜਾਓ, ਚਲੇ ਜਾਓ, ਬਸ ਕਰੋ। ਚਲੋ ਚੱਲ ਨੀ, ਤੂੰ ਵੀ ਆਪਣਾ ਕੰਮ ਕਰ। ਚਲੋ ਤੁਸੀਂ ਵੀ ਦੁਪਹਿਰੇ ਆਰਾਮ ਕਰੋ। ਚਲੋ ਦੋਵੇਂ ਜਾਣੀਆਂ ਆਪੋ ਆਪਣੇ ਕਮਰੇ।
ਚੱਲ ਆ ਰੀ ਆਪਾਂ ਚੱਲੀਏ ਐਵੇਂ ਐਵੇਂ ਚੱਲ ਪਰ ਆ ਹੋਰ ਕਹਿਣਾ।
ਆ ਹੱਥ ਨਾ ਛੱਡਿਓ ਇੱਕ ਦੂਜੇ ਦੀਆਂ।
ਦੇਖਿਆ ਨਾ, ਭੱਜ ਗਿਆ। ਮੈਂ ਕਿਹਾ ਭੱਜ ਗਿਆ, ਦੱਸ ਵੇਖ ਲੈ, ਆਖਰ ਤੇ ਜੋਰੂ ਦਾ ਗੁਲਾਮ ਹੀ ਰਿਹਾ ਨਾ, ਵਹੁਟੀ ਥੱਲੇ ਲਗਾ।
ਆ ਆ ਵੇਖ ਲੈ। ਆਹ ਉਹ ਕਹਿਣਾ।
ਉਹ ਪ੍ਰੀਤ ਵੀ ਬੇਵਕੂਫ ਹੈ, ਇਹਦੀ ਸਲਾਹ ਲੈਣਾ ਹੈ।
ਆਹੋ ਜਿਹੜਾ ਆਹ ਉਹੀ ਕਹਿਣਾ, ਕਿੱਡੀ ਦੂਰੋਂ ਆਇਆ ਦੱਸ।
ਦੱਸ ਉਹਦੇ ਕਿਸੇ ਸਿਆਣੇ ਦੀ ਸਲਾਹ ਲੈ ਤੂੰ।
ਆਹ ਉਹੀ ਕਹਿਣਾ।
ਇਹ ਜਿਹੜਾ ਆਪ ਹੀ ਵਹੁਟੀ ਥੱਲੇ ਲੱਗਾ, ਉਹਨੇ ਤੈਨੂੰ ਕੀ ਸਲਾਹਾਂ ਦੇਣੀਆਂ?
ਆਹ ਉਹਨੇ ਵੀ ਤੈਨੂੰ ਇਹੋ ਹੀ ਮੱਤਾਂ ਦੇਣੀਆਂ ਹੀ।
ਆਹ ਇਹੀ ਮੱਤਾਂ ਦੇਣੀਆਂ।
ਆਹ
ਘਰ ਚ ਕਲੇਸ਼ ਪੈਣ ਦਾ ਹੀ ਕਾਰਨ ਇਹੀ ਹੈ, ਆਪ ਹੀ ਗਲਤ ਹੈਗਾ ਵਾ।
ਉਹ ਤੇ ਉੱਤੋਂ ਉਲਟਾ ਸਾਨੂੰ ਕਹਿੰਦਾ ਤੁਸੀਂ ਗਲਤ ਹੈਗੇ ਜੇ, ਗਲਤ ਹੈਗੇ ਜੇ।
ਤੁਸੀਂ ਗਲਤ।
ਦੱਸੋ, ਸਿਆਣੇ ਬਿਆਣੇ ਅਸੀਂ ਹੈਗੇ ਆ ਤੇ ਆ ਉਹੀ ਕਹਿਣਾ, ਸਿਆਣੇ ਬਿਆਣੇ ਅਸੀਂ ਗਲਤ ਆ ਤੇ ਜਿਹੜੀ ਕੱਲ ਦੀ ਵਿਆਹੀ ਆ ਉਹ ਠੀਕ ਹੈ।
ਅਸੀਂ ਉਹ ਕਹਿੰਦਾ ਮੂੰਹ ਤੇ ਟੇਪ ਲਾ ਲਓ, ਤੁਸੀਂ ਨਾ ਬੋਲੋ, ਤੁਸੀਂ ਬੋਲੋ ਹੀ ਨਾ, ਉਹ ਜੋ ਕਰਦੀ ਕਰੀ ਜਾਵੇ। ਉਹ ਠੀਕ ਹੈ, ਉਹ ਗਲਤ ਹੋ ਹੀ ਨਹੀਂ ਸਕਦੀ, ਅਸੀਂ ਉਹ ਗਲਤ ਹੋਣਾ।
ਹਾਂ ਨਾ ਨਾ। ਹਾਂ।
ਲਾ ਲਾ ਲਾ। ਕੜੀ ਤੇ ਗਈ ਆ ਬਣ, ਤੇ ਪਕੌੜੇ ਮੈਂ ਪਾ ਦਿੰਨੀ ਆ। ਮੈਨੂੰ ਨਾ ਇਹਨਾਂ ਨੇ ਕਿਹਾ ਸੀਗਾ ਕੜੀ ਨਾ ਮੰਮੀ ਨੂੰ ਤੇ ਦਾਦੀ ਨੂੰ ਬੜੀ ਪਸੰਦ ਆ। ਭਾਵੇਂ ਆਪਾਂ ਲੜਦੇ ਆ, ਪਰ ਕੋਈ ਗੱਲ ਨਹੀਂ, ਸੱਸ ਨੂੰਹ ਦੀ ਕਿਹੜੀ ਗੱਲ ਆ। ਸਵੇਰੇ ਲੜੇ, ਸ਼ਾਮ ਨੂੰ ਫੇਰ ਇਕੱਠੇ। ਏਡਾ ਨਹੀਂ। ਚੌਲ ਵੀ ਮੈਂ ਬਣਾ ਲਏ ਆ। ਮੈਂ ਕਿਹਾ ਚੱਲ ਸਾਰੇ ਜਾਣੇ ਨਾ ਨਾਲ ਰਾਈਸ ਖਾ ਲੈਣਗੇ। ਮੈਨੂੰ ਪਤਾ ਵਾ ਕੜੀ ਦੇ ਨਾਲ ਤੇ ਦਾਦੀ ਨੂੰ ਚੌਲ ਬੜੇ ਪਸੰਦ ਆ, ਤਾਂ ਕਰਕੇ ਮੈਂ ਕਿਹਾ ਚੱਲ ਚੌਲ ਬਣ ਗਏ ਆ ਤੇ ਮੈਂ ਪੁੱਛ ਲੈਨੀ ਆ, ਫੁਲਕਾ ਤੇ ਨਹੀਂ ਖਾਣਾ ਨਾਲ। ਪਤਾ ਨਹੀਂ ਕਿੱਥੇ ਗਏ ਆ, ਆਈਆਂ ਨਹੀਂ ਹਜੇ ਤੱਕ ਦੋਵੇਂ ਜਾਣੀਆਂ। ਕੜੀ ਦੀ ਤੇ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਪਹਿਲਾਂ ਨਾ ਮੰਮੀ ਨੂੰ ਤੇ ਦਾਦੀ ਨੂੰ ਟੇਸਟ ਕਰਵਾਨੀ ਆ, ਆਪੇ ਦੱਸਣਗੇ ਵਧੀਆ ਬਣੀ ਕਿ ਨਹੀਂ। ਚੱਲ ਯਾਰ, ਇੰਨਾ ਲੜਨਾ ਵੀ ਕੀ ਆ, ਮੈਨੂੰ ਇਹਨਾਂ ਨੇ ਸਮਝਾਇਆ ਤੇ ਸੀ। ਕੋਈ ਗੱਲ ਨਹੀਂ, ਇਹ ਬੋਲ ਬੋਲ ਕੇ ਚੁੱਪ ਹੋ ਜਾਂਦੀਆਂ। ਮੰਮੀ
ਹਾਂਜੀ,
ਆਇਓ ਜ਼ਰਾ ਇੱਕ ਮਿੰਟ।
ਆਈ ਜੀ।
ਯਾਰ, ਇੱਕ ਗੱਲ ਗਲਤ ਹੋ ਗਈ, ਇਹਨਾਂ ਦੇ ਫਰੈਂਡ ਸਾਹਮਣੇ ਇਹਨਾਂ ਦੀ ਇਨਸਲਟ ਜੀ ਹੋ ਗਈ ਆ। ਵੈਸੇ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਪਤਾ ਨਹੀਂ ਸਾਡੇ ਦਿਮਾਗ ਨੂੰ ਕੀ ਹੋ ਗਿਆ ਸੀ, ਮੈਂ ਵੀ ਨਹੀਂ ਸਮਝੀ। ਮੰਮੀ।
ਹਾਂਜੀ, ਆ ਦੱਸ ਕੀ ਕਰਦੀ ਹੈ?
ਮੈਂ ਨਾ ਕੜੀ ਬਣਾਈ ਆ। ਤੁਸੀਂ ਕਿਹਾ ਨਾ ਦਾਦੀ ਜੀ ਕੜੀ ਖੁਸ਼ ਹੋ ਕੇ ਖਾਂਦੇ ਆ, ਤੇ ਕੜੀ ਬਣਾਈ ਆ। ਇੱਥੇ ਬਣਾਏ ਆ ਮੈਂ ਚੌਲ, ਤੇ ਪਾ ਦਾਂ ਹੁਣ ਤੁਹਾਨੂੰ, ਸਰਵ ਕਰਦਾ?
ਵੇਖ ਲੈ ਤੂੰ ਖਾ।
ਮੰਮੀ, ਕੀ ਮਤਲਬ ਤੁਹਾਡਾ?
ਨਹੀਂ, ਕੀ ਮਤਲਬ ਨੇ? ਤੂੰ ਪਹਿਲਾਂ ਆਪਣੇ ਲਫ਼ਜ਼ ਸੁਧਾਰ। ਤੂੰ ਕਿਹਾ ਰੋਟੀ ਪਾ ਰਿਹਾ ਨਾ, ਰੋਟੀ ਪਾਈ ਦੀ ਕੁੱਤਿਆਂ ਨੂੰ। ਇਨਸਾਨਾਂ ਨੂੰ ਇਨਸਾਨਾਂ ਕਹੀਦਾ ਕਿ ਸਰਵ ਕਰਦੇ ਆ ਤੁਹਾਨੂੰ।
ਤੇ ਬਾਅਦ ਚੋਂ ਮੈਂ ਕਿਹਾ ਵਾ ਸਰਵ ਕਰ ਦਵਾਂ, ਗਲਤੀ ਹੋ ਗਈ।
ਹਾਂ,
ਹੁਣ ਦੱਸੋ, ਰੋਟੀ ਸਰਵ ਕਰ ਦਵਾਂ ਤੁਹਾਨੂੰ? ਕੜੀ ਬਣਾਈ ਆ, ਨਾਲ ਚੌਲ ਬਣਾਏ ਆ।
ਠੀਕ ਹੈ। ਅੱਛਾ, ਕੜੀ ਬਣਾ ਲਈ ਹੈ। ਦਾਦੀ ਤੇਰੀ ਨੂੰ ਤੇ ਪਸੰਦ ਨਹੀਂ ਕੜੀ। ਬਣਾਈ ਹੈ ਤੂੰ ਕੜੀ?
ਕਿਉਂ ਨਹੀਂ ਪਸੰਦ ਮੰਮੀ? ਕਿਉਂ ਝੂਠ ਬੋਲੀ ਜਾਂਦੇ ਜੀ ਤੁਸੀਂ? ਤੁਸੀਂ ਮੈਨੂੰ ਕਿਹਾ ਸੀਗਾ, ਮੈਂ ਨਾ ਜਦੋਂ ਵਿਆਹੀ ਆਈ ਸੀ ਨਾ, ਤੇਰੀ ਦਾਦੀ ਨੂੰ ਐ ਲਸਣ ਪਿਆਜ਼ ਵਾਲੀ ਕੜੀ ਦਿੰਦੀ ਹੁੰਦੀ ਸੀ, ਤੇ ਮੈਂ ਸੇਮ ਉਤਰਾ ਹੀ ਬਣਾਈ ਆ, ਤੇ ਤੇਰੀ ਦਾਦੀ ਕੋਲੇ ਭਰ ਭਰ ਕੇ ਪੀਂਦੀ ਸੀ। ਮੈਂ ਤੇ ਸਗੋਂ ਉਹਦੇ ਨਾਲ ਚੌਲ ਵੀ ਬਣਾਏ।
ਉਹ ਵਕਤ ਵਕਤ ਦੀ ਗੱਲ ਹੈ ਕਿਰਨ, ਵਕਤ ਵਕਤ ਦੀ ਗੱਲ ਹੈ। ਕੜੀ ਕੁੜੀ ਨਹੀਂ ਉਹ ਖਾਣੀ ਉਹਨਾਂ ਨੇ। ਤੂੰ ਇਸ ਤਰ੍ਹਾਂ ਕਰ, ਪਿਆਜ਼ ਟਮਾਟਰ ਦੀ ਭੁਰਜੀ ਬਣਾ ਦੇ ਵੀ ਥੋੜਾ ਪਨੀਰ ਸੁੱਟ ਦੇ ਤੇ ਉਹ ਖਾ ਲੈਣਗੇ। ਉਹਨਾਂ ਨਹੀਂ ਖਾਣੀ ਆ।
ਹਾਏ ਰੱਬਾ, ਕੀ ਕਰਾਂ ਮੈਂ ਇਹਨਾਂ ਦਾ? ਕਿਹਦਾ ਫੋਨ ਆ ਗਿਆ? ਮੈਂ ਤੇ ਇਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਆ, ਇਹਨਾਂ ਦਾ ਤੇ ਭਾਂਡਾ ਹੀ ਪੁੱਠਾ ਵਾ। ਮੈਨੂੰ ਨਹੀਂ ਸਮਝ ਆਉਂਦੀ ਮੈਂ ਕਿਤਨਾ ਇਹਨਾਂ ਨੂੰ ਖੁਸ਼ ਕਰਾਂ। ਮੈਂ ਤੇ ਅੱਕ ਗਈ ਆ।
ਝਾਈ ਜੀ, ਮੈਂ ਤੇ ਅੱਜ ਇੱਕ ਕੰਮ ਕਰ ਆਈ ਜੇ।
ਹਾਂ, ਕੀ ਕਰਕੇ ਆਈ ਹੈ?
ਉਹ ਕਿਰਨ ਨੇ ਕੜੀ ਬਣਾਈ ਹੈ ਤੇ ਮੈਂ ਤੇ ਕਹਿ ਆਈ ਆ ਝਾਈ ਨੂੰ ਨਹੀਂ ਪਸੰਦ ਤੇ ਝਾਈ ਨੇ ਨਹੀਂ ਖਾਣੀ ਕੁੜੀ।
ਉਹ ਫਟੇ ਮੂੰਹ ਤੇਰਾ ਮਾਰ, ਕੜੀ ਤੇ ਮੈਨੂੰ ਪਤਾ ਕਿੱਡੀ ਪਸੰਦ ਹੈ।
ਤੇ ਤੁਸੀਂ ਆਪੇ ਤਾਂ ਕਹਿੰਦੇ ਜੇ ਜੋ ਕੁਝ ਕਰੇ ਉਲਟਾ ਕਰ।
ਉਹ ਨਹੀਂ, ਮੈਨੂੰ ਬੜੀ ਸਵਾਦ ਲੱਗਦੀ ਕੜੀ, ਤੈਨੂੰ ਪਤਾ ਮੈਂ ਕੌਲੇ ਭਰ ਭਰ ਪੀਂਦੀ ਹੁੰਦੀ ਸਾਂ ਕੜੀ ਦੇ।
ਤੇ ਮੈਂ ਉਹਨੂੰ ਕਹਿ ਆਈ ਆ ਪਨੀਰ ਬਣਾਵੇ ਤੁਹਾਡੇ ਲਈ।
ਹਾਂ, ਨਾ, ਮੈਂ ਕੋਈ ਨਹੀਂ ਪਨੀਰ ਪਨੂਰ ਖਾਣਾ, ਮੈਂ ਤੇ ਕੜੀ ਖਾਣੀ ਹੋ। ਉਹ ਨਾ ਹੋਵੇ ਸਾਨੂੰ ਕੜੀ ਮਿਲਦੀ ਮਿਲਦੀ ਸਾਨੂੰ ਰੋਟੀ ਵੀ ਨਾ ਮਿਲੇ, ਅਸੀਂ ਭੁੱਖੇ ਮਰ ਜਾਈਏ।
ਤੇ ਮੈਂ ਤਾਂ ਹੁਣ ਕਹਿ ਆਈ ਹਾਂ, ਹੁਣ ਤੁਹਾਨੂੰ ਪਨੀਰ ਹੀ ਖਾਣਾ ਪੈਣਾ। ਮੈਂ ਤਾਂ
ਮੈਂ ਨਹੀਂ ਪਨੀਰ ਖਾਣਾ, ਮੈਂ ਤੇ ਕੜੀ ਖਾਣੀ ਹੈ।
ਉਹ ਝਾਈ ਜੀ, ਜਿਹੜੀ ਤੁਸੀਂ ਸਿੱਖਿਆ ਦਿੱਤੀ ਮੈਂ ਤੇ ਉਸੇ ਚੱਲੀ ਆ। ਤੁਸੀਂ ਕਹੋ ਤੇ ਹਰ ਕੰਮ ਨੂੰ ਉਲਟਾ ਕਰਨਾ, ਤੇ ਮੈਂ ਤੇ ਇਹੀ ਕਹਿ ਆਈ ਆ। ਮੈਨੂੰ ਕੀ ਪਤਾ ਹੋਵੇ, ਤੁਸੀਂ ਜੋ ਕਹਿੰਦੇ ਮੈਂ ਉਹੀ ਕਰ ਦਿੰਦੀ।
ਐਨੀ ਵੇਲੇ ਸਿੱਖਿਆ ਤੇ ਚੱਲ, ਉਹਨਾਂ ਅਸੀਂ ਰੋਟੀ ਤੋਂ ਹੀ ਆਤਰ ਹੋ ਜਾਈਏ।
ਤੁਸੀਂ ਉਹ ਕਹਿੰਦੇ ਹੋ ਉਹਦੇ ਹਰ ਕੰਮ ਨੂੰ ਗਲਤ ਕਰ, ਹਰ ਕੰਮ ਨੂੰ ਗਲਤ ਕਰ। ਮੈਂ ਇਸ ਤਰ੍ਹਾਂ ਹੀ ਕਹਿ ਆਈ ਹਾਂ। ਮੈਂ ਕਿਹਾ ਝਾਈ ਲਈ ਪਨੀਰ ਬਣਾ ਦੇ ਫਿਰ।
ਉਹ ਜਾ ਨਹੀਂ।
ਸੋ ਹਾਂਜੀ, ਮੈਂ ਫੇਰ ਆ ਗਈ ਹਾਂ ਕੁਝ ਕਮੈਂਟਸ ਰੀਡ ਕਰਨ ਦੇ ਲਈ। ਤੇ ਇਹ ਮੈਂ ਜਿਹੜੀ ਵੀਡੀਓ ਪਾਈ ਹੁੰਦੀ ਹੈ ਨਾ, ਮਤਲਬ ਜਿਹੜੀ ਪੈ ਚੁੱਕੀ ਆ, ਉਹਦੇ ਕਮੈਂਟਸ ਰੀਡ ਕਰਦੀ ਹਾਂ ਤੇ ਨੈਕਸਟ ਡੇ ਫਿਰ ਉਹ ਨੈਕਸਟ ਵਾਲੀ ਵੀਡੀਓ ਦੇ ਕਮੈਂਟ।
ਤੇ ਚਲੋ ਜੀ, ਮੈਂ ਕਮੈਂਟ ਰੀਡ ਕਰਨ ਲੱਗੀ ਹਾਂ ਗੀਤਾ ਪਾਸੀ ਜੀ, ਤੇ ਇਹਨਾਂ ਦਾ ਕਮੈਂਟ ਹੈ, "ਵੈਰੀ ਨਾਈਸ ਵੀਡੀਓ ਕਿਰਨ ਜੀ।" ਸੋ thank you Gita ਜੀ, thank you so much ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ ਸਾਨੂੰ ਸਾਰਿਆਂ ਨੂੰ। ਤੇ ਰਵਨੀਤ ਕੌਰ ਜੀ ਨੇ ਕਿਹਾ, ਪੁਸ਼ਪਿੰਦਰ ਜੀ ਦੀ ਐਕਟਿੰਗ ਬਹੁਤ ਵਧੀਆ। ਹਾਂਜੀ, ਸਾਰਿਆਂ ਦੀ ਐਕਟਿੰਗ ਬਹੁਤ ਜ਼ਿਆਦਾ ਵਧੀਆ ਵਾ। ਤੇ ਸਮੀਤ ਸਿੰਘ ਜੀ ਨੇ ਲਿਖਿਆ ਵਾ, ਟਰੂ ਸਟੋਰੀ ਲੱਗਦੀ ਆ। ਹਾਂਜੀ, ਹੁੰਦੀਆਂ ਸਾਰੀਆਂ ਟਰੂ ਸਟੋਰੀਜ਼ ਹੀ ਆ। ਤੇ ਕੇ ਕੇ ਪੰਜਾਬ, ਵੈਰੀ ਨਾਈਸ ਵੀਡੀਓ Sunita Sharma from Jalandhar. Thank you ਜੀ, ਜਲੰਧਰ ਤੋਂ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਰਣਜੀਤ ਬੱਲਾ ਤੇ ਆਸ਼ਾ, ਅੱਛਾ, ਆਸ਼ਾ ਬੱਲਾ ਅੰਮ੍ਰਿਤਸਰ, ਓਕੇ ਜੀ, ਅਸੀਂ ਵੀ ਅੰਮ੍ਰਿਤਸਰ ਤੋਂ ਹੀ ਆ। ਕਿਰਨ ਕੁਮਾਰੀ ਦਿੱਲੀ, ਓਕੇ ਜੀ। ਐਂਡ thank you ਜੀ, ਸਾਡੀ ਵੀਡੀਓਜ਼ ਨੂੰ ਤੁਸੀਂ ਦੇਖਦੇ ਹੋ ਤੇ ਕਮੈਂਟਸ ਕਰਦੇ ਹੋ। ਤੇ ਚਲੋ ਨੈਕਸਟ ਵੀਡੀਓ ਪੜ੍ਹੀਏ, sorry, comment. Anjal, very nice video from Hoshiarpur. So thank you Anjal ਜੀ, ਤੇ ਤੁਸੀਂ ਸਾਡੀ ਵੀਡੀਓਜ਼ ਨੂੰ ਨਾ ਇਤਨਾ ਹੀ ਪਿਆਰ ਦਿੰਦੇ ਰਹੋ। ਤੇ ਰਮਨ ਬਜਾਜ, Kiran ji and their family members are very nice. Thank you so much ਜੀ। ਤੇ ਕਿਰਨ ਖੁਰਾਨਾ, ਨਾਈਸ ਕਿਰਨ ਜੀ, thank you ਜੀ। ਤੇ ਧਰਮਪਾਲ ਜੀ, ਨਾਈਸ ਵੀਡੀਓ, ਪਰ ਬੁੜੀਆਂ ਸੱਚ ਕਹਿੰਦੀਆਂ, old time is gold time, I'm from Jalandhar, Punjab. ਇਹ ਤੇ ਗੱਲ ਠੀਕ ਸਹੀ ਆ, old time is gold time. <laughs> So thank you ਜੀ, ਜਲੰਧਰ ਤੋਂ ਸਾਨੂੰ ਤੁਸੀਂ ਵੇਖਦੇ ਹੋ। ਤੇ ਰਮਨ ਬਜਾਜ, too good natural acting, keep it up. Thank you so much. ਤੁਸੀਂ ਸਾਨੂੰ ਇਤਨਾ ਹੀ ਐਪਰੀਸ਼ੀਏਟ ਕਰਦੇ ਰਹੋ ਤੇ ਆਪਾਂ ਹੋਰ ਜ਼ਿਆਦਾ ਵਧੀਆ ਵਧੀਆ ਵੀਡੀਓਜ਼ ਬਣਾਵਾਂਗੇ। ਤੇ ਜਸਪਾਲ ਕੌਰ, ਵੈਰੀ ਨਾਈਸ ਵੀਡੀਓ ਕਿਰਨ ਜੀ। Thank you so much Jaspal Kaur ji. Shanu Sharma, aunty ਜੀ ਬਹੁਤ ਵਧੀਆ ਜੀ, very nice video Kiran. Thank you Shanu Sharma ji. ਤੇ ਸੀਮਾ ਜੈਸਿਕਾ ਦਾ ਕਾਫੀ ਵੱਡਾ ਮੈਸੇਜ ਆ, ਹੈਲੋ ਕਿਰਨ ਜੀ, ਬਹੁਤ ਹੀ ਵਧੀਆ ਵੀਡੀਓਜ਼ ਤੁਹਾਡੀਆਂ, ਹਸਬੈਂਡ ਦੀ ਐਕਟਿੰਗ ਬਹੁਤ ਵਧੀਆ ਐਂਡ ਮੋਸਟ ਉਹਨਾਂ ਦੇ ਬੋਲਣ ਦਾ ਤਰੀਕਾ, ਗੱਲਬਾਤ ਕਰਨ ਦਾ ਬਹੁਤ ਵਧੀਆ, ਹਮੇਸ਼ਾ ਖੁਸ਼ ਰਹੋ। Thank you ਜੀ। ਹਾਂਜੀ ਜੀ, ਉਹਨਾਂ ਦੇ ਬੋਲਣ ਦਾ ਤਰੀਕਾ ਬਹੁਤ ਵਧੀਆ ਵਾ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ। Thank you so much. ਤੇ ਜਿਹੜੇ ਜਿਹੜੇ ਮੇਰੇ ਹਸਬੈਂਡ ਦਾ ਫੇਸ ਵੇਖਣਾ ਚਾਹੁੰਦੇ ਆ, ਉਹ ਕਮੈਂਟਸ ਕਰ ਸਕਦੇ ਨੇ, ਕੀ ਪਤਾ ਤੁਹਾਡੇ ਕਮੈਂਟਸ ਦੇ ਨਾਲ ਉਹ ਮੰਨ ਜਾਣ। ਤੇ ਅੱਗੇ ਹੁਣ ਮੈਂ ਇੱਕ ਲਾਸਟ ਕਮੈਂਟ ਪੜਾਂਗੀ। ਅੱਜ ਦੀ ਵੀਡੀਓ ਬਹੁਤ ਵਧੀਆ ਹੈ। ਵੈਸੇ ਤੁਹਾਡੀ ਸਾਰੀਆਂ ਵੀਡੀਓਜ਼ ਵਧੀਆ ਹੁੰਦੀਆਂ ਵਾ। ਪੂਨਮ ਵਿਜ, thank you so much Poonam Vij ਜੀ। ਚਲੋ ਇੱਕ ਹੋਰ ਪੜ੍ਹ ਲੈਣੀ। ਰੋਮਾ ਚੋਪੜਾ, ਮੈਨੂੰ Kiran Maan ਦੀ ਸਟੋਰੀ ਬਹੁਤ ਚੰਗੀ ਲੱਗਦੀ ਹੈ, ਇਸ ਸਟੋਰੀ ਵਿੱਚ ਜਸਵੀਰ ਭੈਣ ਜੀ ਨੂੰ ਜ਼ਰੂਰ ਲਓ। ਹਾਂਜੀ ਜ਼ਰੂਰ ਜੀ, ਉਹ ਸਾਡੇ ਨਾਲ ਹੀ ਹੁੰਦੇ ਆ ਕੈਮਰੇ ਦੇ ਵਿੱਚ। ਸੋ ਸਾਰਿਆਂ ਨੂੰ ਬਹੁਤ ਵੀਡੀਓਜ਼ ਵਧੀਆ ਲੱਗਦੀਆਂ। ਆਂਜਲ ਜੀ ਨੇ ਕਿਹਾ ਵਾ ਕਿ ਕਿਰਨ ਜੀ ਤੁਸੀਂ ਆਪਣੇ ਹਸਬੈਂਡ ਦਾ ਫੇਸ ਦਿਖਾਓ, ਜ਼ਰੂਰ ਦਿਖਾਵਾਂਗੇ ਜੀ। So thank you so much ਸਾਰਿਆਂ ਦਾ, ਤੇ ਜਿਨ੍ਹਾਂ ਦੇ ਕਮੈਂਟਸ ਰਹਿ ਗਏ ਉਹ ਨੈਕਸਟ ਟਾਈਮ ਰੀਡ ਕਰ ਦਿੱਤੇ ਜਾਣਗੇ। ਸੋ ਇਤਨੇ ਤੁਸੀਂ ਸਾਡੀ ਵੀਡੀਓਜ਼ ਨੂੰ like, comment, share and channel subscribe ਜ਼ਰੂਰ ਕਰਿਓ। Thank you.